ਹਾਂਜੀ, ਸਤਿ ਸ੍ਰੀ ਅਕਾਲ ਬਾਈ। ਕੱਲ ਆਪਣੇ ਪਿੰਡ ਧਰਮਪੁਰਾ, ਜ਼ਿਲ੍ਹਾ ਮਾਨਸਾ ਦੇ ਵਿੱਚ kabaddi ਦੇ ਟੂਰਨਾਮੈਂਟ ਕਰਾਇਆ ਗਿਆ। ਛੋਟੇ ਬੱਚਿਆਂ ਦੀ kabaddi ਕਰਾਈ ਗਈ 31 ਕਿਲੋ weight ਦੀ, ਤੇ ਸਾਰੇ ਨੌਜਵਾਨ ਭਰਾਵਾਂ ਨੇ ਅਤੇ ਨਗਰ ਦੇ ਸਹਿਯੋਗ ਨਾਲ ਤੇ ਪੰਚਾਇਤ ਗ੍ਰਾਮ ਦੇ ਸਹਿਯੋਗ ਦੇ ਨਾਲ ਟੂਰਨਾਮੈਂਟ ਹੈ ਜਿਹੜਾ ਉਹ ਭਰਾਵਾਂ ਨੇ ਕਰਾਇਆ, ਜਿਸ ਦਾ ਇੱਕੋ ਇੱਕ ਮਕਸਦ ਰਿਹਾ ਬਾਈ ਹੋਰ ਸਾਰੇ ਕਹਿੰਦੇ ਵੀ ਆਪਣਾ ਇੱਕੋ ਮਕਸਦ ਹੈ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਦੇਖ ਹੀ ਰਹੇ ਹੋ ਵੀ ਜ਼ਿਆਦਾਤਰ ਬੱਚੇ ਫੋਨਾਂ ਦੇ ਵਿੱਚ ਵੜੇ ਹੋਏ ਆ, ਕੋਈ ਗੇਮ ਖੇਡੀ ਜਾਂਦਾ ਬਾਈ, ਹਨਾ, ਕਿਉਂਕਿ ਗਰਾਊਂਡਾਂ ਦੇ ਨਾਲੋਂ ਬਹੁਤ ਗੈਪ ਪੈ ਚੁੱਕਿਆ ਨਵੀਂ ਪੀੜ੍ਹੀ ਦਾ। ਤਾਂ ਕਰਕੇ ਉਹਨਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਤੇ ਗਰਾਊਂਡਾਂ ਦੇ ਨਾਲ ਜੋੜਨ ਵਾਸਤੇ, ਫਿਜ਼ੀਕਲ ਗੇਮਾਂ ਨਾਲ ਜੋੜਨ ਵਾਸਤੇ ਇੱਕ ਆਪਣਾ ਉਪਰਾਲਾ ਹੈ ਬਾਈ। ਤਾਂ ਕਰਕੇ ਆਪਾਂ ਛੋਟਾ weight kabaddi ਦਾ ਕਰਾਇਆ ਹੈ, ਕਿਉਂਕਿ ਨਵੇਂ ਬੱਚੇ ਨੇ ਜਿਹੜੇ ਬਾਈ, ਉਹ ਛੋਟੇ ਬੱਚਿਆਂ ਨੂੰ ਖੇਡਦੇ ਦੇਖ ਕੇ ਆਪ ਵੀ ਖੇਡਣ ਲੱਗਣਗੇ ਬਾਈ ਤੇ ਗਰਾਊਂਡ ਦੇ ਨਾਲ ਵੀ ਜੁੜਨਗੇ, ਜਿਸ ਦੇ ਨਾਲ ਸਿਹਤ ਤੰਦਰੁਸਤ ਰਹੂਗੀ ਬੱਚਿਆਂ ਦੀ। ਤੇ ਸੋਸ਼ਲ ਮੀਡੀਆ ਜਿਹੜਾ ਜਾਂ ਨੈੱਟ ਤੇ ਬੱਚੇ ਬੈਠੇ ਰਹਿੰਦੇ ਨੇ, ਹਨਾ, ਤੇ ਗਰਾਊਂਡ ਦੇ ਨਾਲ ਨਹੀਂ ਜੁੜਦੇ ਜਾਂ ਗੇਮਾਂ ਖੇਡੀ ਜਾਂਦੇ ਨੇ ਫੋਨ ਤੇ, ਉਹ ਤੋਂ ਕੁਝ ਹੱਦ ਤੱਕ ਦੂਰ ਹੋਣਗੇ ਬਾਈ। ਬੱਚੇ ਗਰਾਊਂਡ ਨੂੰ ਟਾਈਮ ਦਿਆ ਕਰਨਗੇ। ਕਹਿੰਦੇ ਬਈ ਸਾਡਾ ਬਹੁਤ ਵਧੀਆ ਉਪਰਾਲਾ ਹੈ ਬਾਈ ਹੋਰਾਂ ਦਾ ਇਹ, ਮੈਨੂੰ ਬਹੁਤ ਵਧੀਆ ਉਪਰਾਲਾ ਲੱਗਿਆ, ਬਹੁਤ ਵਧੀਆ ਕੰਮ ਕੀਤਾ ਬਾਈ ਹੋਰਾਂ ਨੇ। ਤੇ ਮੇਰੀ ਬੇਨਤੀ ਇਹ ਵੀ ਹੈ ਸਾਰੇ ਭਰਾਵਾਂ ਨੂੰ, ਜਿੰਨੇ ਨੌਜਵਾਨ ਭਰਾ ਨੇ ਆਪਣੇ ਪਿੰਡਾਂ ਦੇ ਵਿੱਚ ਟੂਰਨਾਮੈਂਟ ਕਰਾਉਂਦੇ ਨੇ, ਇੱਕ ਉਪਰਾਲਾ ਇਹ ਵੀ ਕਰਿਆ ਕਰੋ ਵੀ ਆਪਾਂ ਛੋਟੇ ਬੱਚਿਆਂ ਦਾ ਟੂਰਨਾਮੈਂਟ ਜ਼ਰੂਰ ਕਰਾਇਆ ਕਰੋ ਬਾਈ। ਤੁਹਾਨੂੰ ਪਤਾ ਹੈ ਵੀ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਬੱਚੇ ਨੇ ਉਹ ਫੋਨਾਂ ਦੇ ਉੱਤੇ ਲੱਗੇ ਰਹਿੰਦੇ ਨੇ, ਉਹਨਾਂ ਦਾ ਇੰਟਰਸਟ ਗਰਾਊਂਡ ਨਾਲ ਜੋੜੋ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ। ਧੰਨਵਾਦ ਜੀ।